ਸ਼ਹੀਦੀ ਦਿਹਾੜਿਆਂ ਮੌਕੇ DJ ਤੇ ਸ਼ੋਭਾ ਯਾਤਰਾ ਤੋਂ ਖਫਾ ਮਸੀਹ ਭਾਈਚਾਰੇ ਖਿਲਾਫ ਪਿੰਡ ਨੇ ਪਾਇਆ ਮਤਾ। ਮਤਾ ਪਾਉਂਦਿਆਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ। ਕੋਈ ਮਤਿਆਂ ਨੂੰ ਦੱਸ ਰਿਹਾ ਸਹੀ ਤਾਂ ਕੋਈ ਦੱਸ ਰਿਹਾ ਵਿਵਾਦਿਤ। ਜੀ ਹਾਂ, ਇਹ ਜੋ ਵੀਡੀਓ ਤੁਸੀਂ ਇਸ ਸਮੇਂ ਵੇਖ ਰਹੇ ਹੋ, ਇਹ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ।
ਸਾਰੀਆਂ ਸੰਗਤਾਂ ਵੱਲੋਂ ਤੇ ਸਾਰੀਆਂ ਕਮੇਟੀਆਂ ਵੱਲੋਂ ਇਹ ਮਤੇ ਜਿਹੜੇ ਪਾਸ ਕੀਤੇ ਗਏ ਆ, ਉਹ ਲਿਖ ਦੇ ਅਨੁਸਾਰ।
ਇਸ ਵੀਡੀਓ ਵਿੱਚ ਸੁਣਾਈ ਦੇ ਰਹੇ ਨੇ ਕੁਝ ਮਤੇ ਜੋ ਮਸੀਹ ਭਾਈਚਾਰੇ ਅਤੇ ਭਾਈਚਾਰੇ ਨਾਲ ਜੁੜੇ ਪਰਿਵਾਰਾਂ ਲਈ ਪਾਏ ਜਾ ਰਹੇ ਨੇ, ਜਿਨ੍ਹਾਂ ਨੂੰ ਵਿਵਾਦਿਤ ਕਿਹਾ ਜਾ ਰਿਹਾ ਹੈ, ਤਾਂ ਕੁਝ ਇਹਨਾਂ ਨੂੰ ਸਹੀ ਵੀ ਦੱਸ ਰਹੇ ਨੇ।
ਪਹਿਲਾ ਮਤਾ ਇਹ ਹੈ ਕਿ ਮਸੀਹ ਭਾਈਚਾਰਾ ਜਿਹੜਾ ਵਾ, ਕੋਈ ਪਰਿਵਾਰ ਇਹਦੇ ਨਾਲ ਜੁੜਿਆ, ਉਹਨਾਂ ਦੇ ਘਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਜਿਹੜੀ ਉਹ ਨਹੀਂ ਜਾਵੇਗੀ ਤੇ ਨਾ ਹੀ ਗ੍ਰੰਥੀ ਸਿੰਘ ਉਹਨਾਂ ਦੇ ਘਰ ਜਾ ਕੇ ਕੋਈ ਅਰਦਾਸ ਬੇਨਤੀ ਕਰੇਗਾ।
ਜੀ ਹਾਂ, ਦੱਸਿਆ ਜਾ ਰਿਹਾ ਹੈ ਕਿ ਇਹ ਵੀਡੀਓ ਤਰਨਤਾਰਨ ਦੇ ਪਿੰਡ ਸੰਗਰਕੋਟ ਦੀ ਹੈ, ਜਿੱਥੇ ਪਿੰਡ ਵਾਲਿਆਂ ਨੇ ਈਸਾਈ ਭਾਈਚਾਰੇ ਦੇ ਖਿਲਾਫ ਕੁਝ ਮਤੇ ਪਾਸ ਕੀਤੇ ਨੇ, ਜਿਨ੍ਹਾਂ ਮੁਤਾਬਕ ਮਸੀਹ ਭਾਈਚਾਰੇ ਨਾਲ ਜੁੜੇ ਵਿਅਕਤੀਆਂ ਦੇ ਘਰ ਨਹੀਂ ਜਾਏਗੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ। ਗ੍ਰੰਥੀ ਸਿੰਘ ਉਹਨਾਂ ਦੇ ਘਰ ਜਾ ਕੇ ਅਰਦਾਸ ਨਹੀਂ ਕਰਨਗੇ। ਜੇਕਰ ਮਸੀਹ ਭਾਈਚਾਰੇ ਦੇ ਪਰਿਵਾਰ ਵਿੱਚ ਪਰਿਵਾਰ ਦੇ ਕਿਸੇ ਜੀਅ ਦੀ ਮੌਤ ਹੋ ਜਾਂਦੀ ਹੈ ਤਾਂ ਪਰਿਵਾਰ ਉਸ ਦਾ ਪਿੰਡ ਦੇ ਸ਼ਮਸ਼ਾਨ ਘਾਟ ਵਿੱਚ ਸੰਸਕਾਰ ਤਾਂ ਕਰ ਸਕੇਗਾ, ਪਰ ਪਿੰਡ ਵਿੱਚ ਸਪੁਰਦੇ ਖਾਕ ਨਹੀਂ ਕਰ ਸਕੇਗਾ। ਇਸ ਤੋਂ ਇਲਾਵਾ ਪਿੰਡ ਦੇ ਕਿਸੇ ਵੀ ਘਰ ਦੇ ਬਾਹਰ ਮਸੀਹ ਭਾਈਚਾਰੇ ਨੂੰ ਵੀ ਕੋਈ ਵੀ ਇਸ਼ਤਿਹਾਰ ਲਗਾਉਣ ਦੀ ਸਖਤ ਮਨਾਹੀ ਹੈ। ਉਹ ਸਿਰਫ ਆਪਣੇ ਘਰ ਦੇ ਬਾਹਰ ਹੀ ਇਸ਼ਤਿਹਾਰ ਲਗਾ ਸਕਣਗੇ। ਇਸ ਦੇ ਨਾਲ ਹੀ ਮਸੀਹ ਭਾਈਚਾਰਾ ਕੋਈ ਵੀ ਸ਼ੋਭਾ ਯਾਤਰਾ ਪਿੰਡ ਵਿੱਚ ਨਹੀਂ ਕੱਢ ਸਕਦਾ।
ਸਾਡੇ ਵਿੱਚੋਂ ਸਾਡੇ ਬੱਚੇ ਜਿਹੜੇ ਨਿਕਲ ਕੇ ਦੂਜੇ ਧਰਮ ਨੂੰ ਅਪਣਾ ਰਹੇ ਆ। ਸਾਨੂੰ ਇਸ ਗੱਲ ਦਾ ਵੀ ਬੜਾ ਦੁੱਖ ਆ ਵੀ ਕਿਉਂ ਤੁਸੀਂ ਗਏ। ਇਹਨਾਂ ਨੂੰ ਪੁੱਛਿਆ ਵੀ ਤੁਹਾਨੂੰ ਦੁੱਖ ਕਿ ਕਿ ਮਤਲਬ ਕਿਉਂ ਤੁਸੀਂ ਇਹ ਧਰਮ ਛੱਡ ਕੇ ਗਏ ਜੀ, ਪਰ ਇਹਨਾਂ ਸਾਨੂੰ ਕੋਈ ਜਵਾਬ ਨਹੀਂ ਦਿੱਤਾ।
ਜਿੱਦਣ ਮਤੇ ਪਾਏ ਉਦਣ ਆਏ ਸੀ ਉੱਥੇ ਮਸੀਹ ਭਾਈਚਾਰੇ ਦੇ ਲੋਕ?
ਹਾਂਜੀ, ਆਏ ਆਏ ਅੱਠ ਦਸ ਘਰ ਆਏ, ਬੀਬੀਆਂ ਜ਼ਿਆਦੀਆਂ ਆਈਆਂ ਤੇ ਬੰਦੇ ਘੱਟ।
ਇਹ ਕੀ ਕਾਰਨ ਰਿਹਾ ਵੀ ਇਹ ਮਤੇ ਪਾਉਣੇ ਪਏ? ਕਿਉਂਕਿ ਸ਼ਹੀਦੀ ਦਿਹਾੜਿਆਂ ਦਾ ਕਰਕੇ ਤੁਸੀਂ ਇਹ ਮਤੇ ਪਾਏ?
ਹਾਂ, ਸ਼ਹੀਦੀ ਦਿਹਾੜਿਆਂ ਦਾ ਵੀ ਆ ਤੇ ਵੈਸੇ ਵੀ ਗਾਂਹ ਫਿਰ ਕੰਮ ਮਤਲਬ ਵੀ ਇੱਦਾਂ ਹੀ ਚੱਲ ਪੈਣਾ।
ਇਹਨਾਂ ਮਤਿਆਂ ਨੂੰ ਲੈ ਕੇ ਪਿੰਡ ਵਾਸੀਆਂ ਦਾ ਕਹਿਣਾ ਸੀ ਕਿ ਉਹਨਾਂ ਵੱਲੋਂ ਮਜਬੂਰੀ ਵਿੱਚ ਇਹ ਮਤੇ ਪਾਏ ਗਏ ਨੇ। ਪਿੰਡ ਦੇ ਲੋਕਾਂ ਦੇ ਮੁਤਾਬਿਕ ਇਹ ਪਿੰਡ ਮਾਤਾ ਖੀਵੀ ਜੀ ਦਾ ਜਨਮ ਸਥਾਨ ਹੈ। ਇਸ ਦੇ ਨਾਲ ਹੀ ਉਹਨਾਂ ਵੱਲੋਂ ਸ਼ਹੀਦੀ ਦਿਹਾੜਿਆਂ ਦੇ ਮੱਦੇਨਜ਼ਰ ਮਸੀਹ ਭਾਈਚਾਰੇ ਨਾਲ ਜੁੜੇ ਪਰਿਵਾਰਾਂ ਨੂੰ ਬੇਨਤੀ ਕੀਤੀ ਸੀ ਕਿ ਉਹ DJ ਨਾ ਵਜਾਉਣ ਜਾਂ ਫਿਰ ਕੋਈ ਸ਼ੋਭਾ ਯਾਤਰਾ ਨਾ ਕੱਢਣ, ਉਹ ਆਪਣੇ ਘਰਾਂ ਵਿੱਚ ਆਪਣੇ ਰੀਤੀ ਰਿਵਾਜ ਕਰਨ, ਖੁਸ਼ੀ ਜਾਂ ਜਸ਼ਨ ਮਨਾਉਂਦੇ ਰਹਿਣ।
ਕਾਰ ਕਰਨਾ ਚਾਹੁੰਦੇ ਆ ਤੇ ਸਿਵਿਆਂ ਨੂੰ ਤਾਂ ਕਰ ਸਕਦੇ ਆ, ਜੇ ਕਹਿੰਦੇ ਫਿਰ ਦਫਨਾਉਣਾ ਹੈ ਤੇ ਫਿਰ ਸਿਵਿਆਂ ਵਿੱਚ ਨਹੀਂ ਦਫਨਾਇਆ।
ਜਦੋਂ ਉਹਨਾਂ ਵੱਲੋਂ ਅਜਿਹਾ ਕਰਨ ਤੋਂ ਇਨਕਾਰ ਕੀਤਾ ਗਿਆ ਤਾਂ ਨਗਰ ਦੇ ਲੋਕਾਂ ਵੱਲੋਂ ਇਹ ਮਤੇ ਪਾ ਦਿੱਤੇ ਗਏ।
ਦੂਜਾ ਮਤਾ ਇਹ ਹੈ ਕਿ ਮਸੀਹ ਭਾਈਚਾਰੇ ਦੇ ਘਰ ਦੇ ਬਾਹਰ ਆਪਣਾ ਜਿਹੜਾ ਇਸ਼ਤਿਹਾਰ ਹੈ ਉਹਨਾਂ ਨੂੰ
ਵੀ ਅਸੀਂ ਇਹਨਾਂ ਨੂੰ ਕਿਹਾ ਵੀ ਵੀ ਤੁਸੀਂ ਆਪਣੇ ਘਰੋਂ ਘਰੀ ਜਿਹੜਾ ਤੁਸੀਂ ਇਹ ਅਮ, ਈਸਾ ਮਸੀਹ ਦਾ ਜੋ ਕ੍ਰਿਸਮਸ ਡੇ ਮਨਾਉਂਦੇ ਆ, ਤੁਸੀਂ ਆਪਣੇ ਘਰ ਜੋ ਮਰਜ਼ੀ ਜਿਸ ਤਰ੍ਹਾਂ ਮਰਜ਼ੀ ਮਨਾਓ। ਪਰ ਇਹ ਇਸ ਗੱਲ ਤੇ ਵਜੇ ਦੇ ਵੀ ਅਸੀਂ ਜਿਹੜਾ ਵਾ ਇਹ DJ ਲਾ ਕੇ ਤੇ ਸਾਰੇ ਨਗਰ ਦੇ ਚਾਰ ਚੁਫੇਰੇ ਜਿਹੜੀ ਆ, ਜਿਵੇਂ ਆਪਾਂ ਨਗਰ ਕੀਰਤਨ ਕਰਦੇ ਆ, ਤੇ ਇਹ ਸ਼ੋਭਾ ਯਾਤਰਾ ਜਿਹੜੀ ਕੱਢਣੀ ਆ। ਤੇ ਇਹੋ ਹੀ ਸਮਝਾਇਆ ਵੀ ਸ਼ਹੀਦੀ ਦਿਹਾੜੇ ਚੱਲ ਰਹੇ ਆ ਤੇ ਇਹ ਜਿਹੜੀ ਆ ਪਿੰਡ ਇਜਾਜ਼ਤ ਨਹੀਂ ਦਿੰਦਾ, ਨਗਰ ਇਜਾਜ਼ਤ ਨਹੀਂ ਦਿੰਦਾ, ਕਿਉਂਕਿ ਇਹ ਮਾਤਾ ਖੀਵੀ ਜੀ ਦਾ ਜਿਹੜਾ ਇਤਿਹਾਸਕ ਨਗਰ ਆ ਤੇ ਅਸੀਂ ਮਸੀਹ ਭਾਈਚਾਰੇ ਨੂੰ ਇਹੋ ਬੇਨਤੀ ਕੀਤੀ ਵੀ ਤੁਸੀਂ ਜੋ ਵੀ, ਚਲੋ ਤੁਸੀਂ ਜਿਸ ਵੀ ਧਰਮ ਨੂੰ ਮੰਨਦੇ ਜੋ, ਤੁਸੀਂ ਆਪੋ ਆਪਣੇ ਘਰੀਂ ਜਿਸ ਤਰ੍ਹਾਂ ਮਰਜ਼ੀ ਆਪਣਾ ਜਸ਼ਨ ਕਰੋ, ਪਰ ਜਿਹੜਾ ਗਲੀਆਂ ਬਾਜ਼ਾਰਾਂ ਦੇ ਵਿੱਚ ਜਿਹੜਾ ਡੀਜੇ ਲਾ ਕੇ ਆ, ਇਹਦੀ ਇਜਾਜ਼ਤ ਜਿਹੜੀ ਅਸੀਂ ਨਹੀਂ ਦੇ ਸਕਦੇ।
ਤੇ ਸਾਰੇ ਪਿੰਡ ਦੀ ਸਹਿਮਤੀ ਨਾਲ ਮਤੇ ਪਾਏ?
ਹਾਂ, ਸਾਰਾ ਨਗਰ ਹੀ ਹਾਜ਼ਰ ਸੀ।
ਪਰਿਵਾਰ ਇਹਦੇ ਨਾਲ ਜੁੜੇ ਆ, ਉਹਨਾਂ ਦੇ ਘਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਬਾਣੀ ਜਿਹੜੀ ਉਹ ਨਹੀਂ ਜਾ ਤੇ ਨਾ ਹੀ ਗ੍ਰੰਥੀ ਸਿੰਘ ਉਹਨਾਂ ਦੇ ਘਰ ਜਾ ਕੇ ਕੋਈ ਅਰਦਾਸ ਬੇਨਤੀ ਕਰੇਗਾ।
ਜੀ ਹਾਂ, ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ। ਕੋਈ ਇਸ ਵੀਡੀਓ ਵਿੱਚ ਜੋ ਮਤੇ ਪਿੰਡ ਵਾਸੀ ਪਾਉਂਦੇ ਵਿਖਾਈ ਦੇ ਰਹੇ ਨੇ, ਉਹਨਾਂ ਨੂੰ ਵਿਵਾਦਿਤ ਦੱਸ ਰਿਹਾ ਹੈ ਤੇ ਕੋਈ ਕੁਝ ਹੋਰ ਪ੍ਰਤੀਕਿਰਿਆ ਦੇ ਰਿਹਾ ਹੈ। ਪਰ ਇੱਥੇ ਲੋੜ ਸੀ ਕਿ ਦੋਵੇਂ ਭਾਈਚਾਰੇ ਇੱਕ ਦੂਜੇ ਦੀਆਂ ਭਾਵਨਾਵਾਂ ਸਮਝਦੇ, ਉਹਨਾਂ ਦਾ ਸਤਿਕਾਰ ਕਰਦੇ, ਇੱਕ ਦੂਜੇ ਦੇ ਜਜ਼ਬਾਤਾਂ ਦੀ ਕਦਰ ਕਰਦਿਆਂ ਕੋਈ ਵਿਚਕਾਰ ਦਾ ਰਾਹ ਕੱਢਦੇ। ਜੇਕਰ ਅਜਿਹਾ ਹੁੰਦਾ ਤਾਂ ਸ਼ਾਇਦ ਬਿਹਤਰ ਸੀ, ਤਾਂ ਸ਼ਾਇਦ ਉਹ ਵਿਵਾਦ ਖੜਾ ਨਾ ਹੁੰਦਾ ਜੋ ਖੜਾ ਹੁੰਦਾ ਵਿਖਾਈ ਦੇ ਰਿਹਾ।
ਕਰਨਾ ਚਾਹੁੰਦੇ ਆ ਤੇ ਸਿਵਿਆਂ ਵਿੱਚ ਕਰ ਸਕਦੇ ਆ, ਤੇ ਜੇ ਕਹਿਣਾ ਫਿਰ ਦਫਨਾਉਣਾ ਹੈ ਤੇ ਫਿਰ ਸਿਵਿਆਂ ਵਿੱਚ ਨਹੀਂ ਦਫਨਾ ਸਕਦੇ।
ਰਵੀ ਖਹਿਰਾ, PTC News, Tarn Taran.